ਰੋਡ ਤੋਂ ਥੱਲੇ ਹੋ ਜਾਓ ਯਾਰ, ਸਾਰੇ ਰੋਡ ਤੋਂ ਥੱਲੇ ਹੋ ਜਾਓ ਬਾਈ, ਰੋਡ ਤੇ ਨਾ ਖੜੋ ਕੋਈ ਵੀ ਯਾਰ। ਤਾਂ ਇੱਕ ਵਾਰ ਫੇਰ ਲਾਈਵ ਜਿਹੜਾ ਹੈਗਾ ਤੁਹਾਡੇ ਨਾਲ ਹੋਏ ਆ। ਇੱਕ ਧੁੰਦ ਦੇ ਕਾਰਨ ਇੱਕੋ ਦਿਨ ਦੇ ਵਿੱਚ ਇਹ ਦੂਸਰਾ ਹਾਦਸਾ ਜਿਹੜਾ ਤੁਹਾਨੂੰ ਦਿਖਾ ਰਹੇ ਆ। ਦੱਸ ਦਈਏ ਕਿ ਇਹ ਹਾਦਸਾ ਜਿਹੜਾ ਹੈਗਾ ferozpur Fazilka Highway ਤੇ ਅਮੀਰ ਖਾਸ ਪਿੰਡ ਦੇ ਨਜ਼ਦੀਕ ਵਾਪਰਿਆ। ਧੁੰਦ ਦੇ ਕਾਰਨ ਹੀ ਇਹ ਹਾਦਸਾ ਵਾਪਰਿਆ। ਇਹ ਵੀ ਜਿਹੜਾ ਹੈਗਾ ਤੁਹਾਡੇ ਨਾਲ ਅੱਜ ਇੱਕ ਗੁੱਸਾ ਗਿਲਾ ਵੀ ਹੈਗਾ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ। ਸ਼ੇਅਰ ਨਹੀਂ ਤੁਸੀਂ ਕਰਦੇ, ਜਾਣਕਾਰੀ ਤੁਹਾਡੇ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਹਰ ਤਰ੍ਹਾਂ ਦੀ, ਪਰ ਸ਼ੇਅਰ ਜਿਹੜਾ ਹੈਗਾ ਉੱਥੇ ਆ ਕੇ ਕੰਮ ਖਰਾਬ ਹੋ ਜਾਂਦਾ। ਸ਼ੇਅਰਿੰਗ ਜਿਹੜੀ ਆ ਤੁਹਾਡੇ ਵੱਲੋਂ ਨਹੀਂ ਕੀਤੀ ਜਾਂਦੀ। ਹਾਦਸਾ ਕਿੱਦਾਂ ਵਾਪਰਿਆ ਇਹ ਵੀ ਦੱਸਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ, ਦਿਖਾ ਦਈਏ ਕਿ ਇੱਕ ਭੁੰਗ ਵਾਲਾ ਟਰਾਲਾ ਹੈਗਾ ਔਰ ਇਹ ਟਰਾਲਾ ਜਿਹੜਾ ਹੈ ਇਹ ਫਾਜ਼ਿਲਕਾ ਦੀ ਤਰਫੋਂ ਆ ਰਿਹਾ ਸੀ ਔਰ ਇਹ ਗੱਡੀ ਜਿਹੜੀ ਹੈ ਇਹ ਫਿਰੋਜ਼ਪੁਰ ਦੀ ਤਰਫੋਂ ਆ ਰਹੀ ਸੀ। ਤਾਂ ਧੁੰਦ ਜ਼ਿਆਦੇ ਸੀ ਔਰ ਧੁੰਦ ਜ਼ਿਆਦੇ ਹੋਣ ਦੇ ਚੱਲਦਿਆਂ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਗੱਡੀ ਦਾ ਜਿਹੜਾ ਹੈਗਾ ਵੱਡਾ ਨੁਕਸਾਨ ਹੋਇਆ। ਏਅਰ ਬੈਗ ਤੁਸੀਂ ਦੇਖ ਸਕਦੇ, ਏਅਰ ਬੈਗ ਜਿਹੜੇ ਖੁੱਲ੍ਹ ਗਏ ਔਰ ਗੱਡੀ ਦਾ ਵੱਡਾ ਨੁਕਸਾਨ ਹੋਇਆ ਹੈ। ਗੱਲਬਾਤ ਵੀ ਕਰਾਂਗੇ, ਇੱਥੇ ਗੱਡੀ ਚਲਾਉਣ ਵਾਲਾ ਡਰਾਈਵਰ ਵੀ ਮੌਜੂਦ ਹੈ, ਉਸ ਦੇ ਨਾਲ ਵੀ ਗੱਲਬਾਤ ਕਰਾਂਗੇ। ਗੱਲਬਾਤ ਟਰੈਕਟਰ ਟਰਾਲੀ ਵਾਲੇ ਨਾਲ ਵੀ ਕਰਦੇ ਹਾਂ। ਤਾਂ ਹਾਦਸਾ ਜਿਹੜਾ ਉਹ ਵਾਪਰਿਆ ਹੈ ਇਸ ਜਗ੍ਹਾ ਤੇ। ਪਹਿਲਾਂ ਗੱਲ ਕਰਦੇ ਹਾਂ ਅਸੀਂ ਗੱਡੀ ਜੋ ਚਲਾ ਰਹੇ ਸੀ ਜੀ, ਤੁਸੀਂ ਚਲਾ ਰਹੇ ਸੀ ਜੀ?
ਹਾਂਜੀ ਸਰ।
ਕੀ ਨਾਂ ਹੈ ਜੀ?
ਦੇਸ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਮੇਰਾ ਪਿੰਡ ਨੂਰੇ ਕੇ ਜੀ।
ਨੂਰੇ ਕੇ। ਕਿੱਦਾਂ ਇਹ ਹਾਦਸਾ ਵਾਪਰਿਆ? ਧੁੰਦ ਸੀਗੀ?
ਹਾਂਜੀ, ਹਾਂਜੀ।
ਕੀ ਹੋਇਆ ਕੀ ਹੈ?
ਭਾਜੀ, ਮੈਂ ਅਮੀਰ ਖਾਸ ਤੋਂ ਮਤਲਬ ਆਪਣੇ ਪਿੰਡ ਨੂੰ ਚੱਲਿਆ ਸੀ ਤੇ ਪੈਟਰੋਲ ਪੰਪ ਕ੍ਰਾਸ ਕੀਤਾ ਜੀ, ਇਹ ਆ ਰਹੇ ਸੀ ਫਾਜ਼ਿਲਕਾ ਤੋਂ ਜੀ। ਇੱਕਦਮ ਹੀ ਇਹਨਾਂ ਮੋੜਤਾ ਜੀ ਇੱਧਰ ਰਾਈਟ ਸਾਈਡ। ਤੇ ਭੁੰਗ ਵਾਲੇ ਨੇ ਜਮਾ ਨਹੀਂ ਬ੍ਰੇਕ ਲਾਈ, ਕੁਝ ਨਹੀਂ ਕੀਤਾ ਜੀ, ਕੋਈ ਲਾਈਟ ਨਹੀਂ ਇਹਦੀ ਜਗਦੀ, ਕੁਝ ਨਹੀਂ। ਇਹਦਾ ਕਾਰਨ ਭੁੰਗ ਵਾਲਾ ਜੀ। ਤੇ ਜੇ ਏਅਰ ਬੈਗ ਨਾ ਖੁੱਲਦੇ ਜੀ, ਵੀ ਮੇਰੀ ਮੌਤ ਹੋਈ ਜੀ।
ਇਹ ਕਿੰਨੇ ਕੁ ਵਜੇ ਦਾ ਹਾਦਸਾ ਵੀਰੇ?
ਅੱਠ ਸਵਾ ਅੱਠ।
ਅੱਠ ਸਵਾ ਅੱਠ ਦਾ। ਤਾਂ ਇੱਕ ਆਰਟਿਕਾ ਗੱਡੀ ਹੈ, ਨਵੀਂ ਗੱਡੀ ਹੈ ਬਿਲਕੁਲ, ਤੁਸੀਂ ਦੇਖ ਸਕਦੇ ਹੋ ਨਵਾਂ ਮਾਡਲ ਹੈ ਔਰ ਇਹ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ferozpur Fazilka Highway ਤੇ ਧੁੰਦ ਦੇ ਕਾਰਨ ਜਿਹੜਾ ਹੈ ਉਹ ਹਾਦਸਾ ਵਾਪਰਿਆ ਹੈ। ਇਸ ਸਾਈਡ ਤੇ ਪੈਟਰੋਲ ਪੰਪ ਹੈ ਔਰ ਪੈਟਰੋਲ ਪੰਪ ਤੋਂ ਪਹਿਲਾਂ ਇੱਕ ਕੰਡਾ ਆਉਂਦਾ ਹੈ, ਕੰਡੇ ਤੇ ਹਾਦਸਾ ਵਾਪਰਿਆ। ਇਹ ਟਰਾਲੇ, ਇਹ ਕਿੱਥੇ ਹੈਗੇ ਬਾਈ ਟਰਾਲੀ ਵਾਲੇ? ਕਿੱਥੇ ਖੜੇ? ਮਾਰਿਓ ਆਵਾਜ਼ ਮਾੜੀ, ਬੁਲਾਇਓ ਬਾਈ ਨੂੰ। ਡਰਾਈਵਰ ਹੈਗਾ ਇਹਨਾਂ ਦਾ?
ਡਰਾਈਵਰ ਭੱਜ ਗਿਆ।
ਡਰਾਈਵਰ ਭੱਜ ਗਿਆ ਮੌਕੇ ਤੋਂ?
ਹਾਂਜੀ।
ਅੱਛਾ, ਤਾਂ ਦੱਸਦੇ ਆ ਕਿ ਟਰੈਕਟਰ ਦਾ ਡਰਾਈਵਰ ਜਿਹੜਾ ਹੈਗਾ ਉਹ ਭੱਜ ਗਿਆ। ਹਾਲਾਂਕਿ ਇਸ ਦੇ ਮਾਲਕ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਹੋਏ ਆ। ਹਾਦਸਾ ਜਿਹੜਾ ਹੈਗਾ ਉਹ ਵਾਪਰਿਆ ਰੋਡ ਦੇ ਉੱਤੇ। ਤਾਂ ਇੱਕ ਗੱਡੀ ਹੈ ਆਰਟੀਗਾ, ਔਰ ਦੱਸਦੇ ਆ ਕਿ ਆਰਟੀਗਾ ਗੱਡੀ ਜਿਹੜੀ ਹੈ ਇਹ ਫਿਰੋਜ਼ਪੁਰ ਤੋਂ JALALABAD ਵੱਲ ਨੂੰ ਆ ਰਹੀ ਸੀ ਔਰ JALALABAD ਤੋਂ ਫਿਰੋਜ਼ਪੁਰ ਵੱਲ ਨੂੰ ਇਹ ਟਰਾਲੀ ਜਾ ਰਹੀ ਸੀ। ਇਸੇ ਦੌਰਾਨ ਜਿਹੜਾ ਇਹ ਹਾਦਸਾ ਵਾਪਰਿਆ ਜੀ। ਆਪਣੀ ਟਰਾਲੀ ਬਾਈ ਜੀ? ਆਪਣੀ ਟਰਾਲੀ। ਕੀ ਹੋਇਆ ਬਾਈ ਜੀ?
ਪਤਾ ਨਹੀਂ ਵੀਰ ਜੀ, ਇਸ ਤਰ੍ਹਾਂ ਤੇ ਐਵੇਂ ਐਕਸੀਡੈਂਟ ਹੋਇਆ।
ਅੱਛਾ, ਡਰਾਈਵਰ ਕਿੱਥੇ ਤੁਹਾਡਾ?
ਡਰਾਈਵਰ ਪਤਾ ਨਹੀਂ ਜੀ, ਫੋਨ ਬੰਦ ਹੈ ਉਹਦਾ ਜੀ।
ਫੋਨ ਬੰਦ ਹੈ?
ਹਾਂਜੀ।
ਉਦਾਂ ਠੀਕ ਹੈ, ਮਤਲਬ ਕਿ ਸੱਟ ਫੇਟ?
ਠੀਕ ਹੈ ਜੀ, ਫੋਨ ਤਾਂ ਠੀਕ ਹੈ, ਮੈਨੂੰ ਉਹਦਾ ਹੀ ਫੋਨ ਆਇਆ ਸੀ।
ਅੱਛਾ, ਉਹਨੇ ਤੁਹਾਨੂੰ ਦੱਸਿਆ? ਦੱਸ ਕੇ ਫਿਰ ਫੋਨ ਬੰਦ ਕਰ ਗਿਆ?
ਹਾਂਜੀ, ਹਾਂਜੀ।
ਡਰ ਗਿਆ ਹੋਣਾ।
ਉਹ ਡਰ ਡੁਰ ਗਿਆ ਹੋਣਾ ਨਾ, ਭੀੜ ਹੈਗੀ ਜੀ ਇੱਥੇ ਤਾਂ।
ਹਾਂ, ਇਹ ਕਿੱਥੋਂ ਆ ਰਹੇ ਸੀ ਜੀ?
ਅਸੀਂ ਜੀ ਫਾਜ਼ਿਲਕਾ ਤੋਂ ਆ ਰਹੇ ਸੀ।
ਫਾਜ਼ਿਲਕਾ ਤੋਂ ਕਿੱਥੇ ਜਾਣਾ ਸੀ?
ਮੈਂ ਇੱਥੇ ਲੋਕਲ ਹੀ ਜਾਣਾ ਸੀ, JALALABAD ਹੀ।
ਅੱਛਾ, ਲੋਕਲ ਹੀ। ਅੱਛਾ, ਅੱਛਾ, ਅੱਛਾ। ਇੱਧਰ ਫਿਰ ਇਹ ਕੰਡਾ ਵਗੈਰਾ ਕਰਾਉਣ ਲਈ ਇੱਧਰ ਆ ਰਿਹਾ ਸੀ?
ਇੱਥੇ ਰੁਕਦੇ ਨੇ ਟਰੈਕਟਰ ਜੀ।
ਅੱਛਾ, ਇੱਥੇ ਰੁਕਦੇ ਆ।
ਹਾਂਜੀ।
ਅੱਛਾ, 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 ਅੱਛਾ।
ਬਾਕੀ ਨਹੀਂ ਪਤਾ ਜੀ ਮੌਕੇ ਤੇ ਕੀ ਹੋਇਆ।
ਹਾਂ, ਤੁਸੀਂ ਤਾਂ ਮੌਕੇ ਤੇ ਨਹੀਂ ਹੈਗੇ ਸੀ?
ਨਹੀਂ ਜੀ ਨਹੀਂ, ਅਸੀਂ ਤਾਂ ਬਹੁਤ ਟਾਈਮ ਬਾਅਦ।
ਜੀ, ਤਾਂ ਬਿਲਕੁਲ ਹਾਦਸਾ ਵਾਪਰਿਆ ਧੁੰਦ ਦੇ ਕਾਰਨ। ਅੱਜ ਦੂਸਰਾ ਇਹ ਹਾਦਸਾ ਹੈ। ਪਹਿਲਾਂ ਇੱਕ ਮਿੰਨੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਤਾਂ ਹੁਣ ਇੱਕ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਇੱਕ ਆਰਟੀਕਾ ਹੈ, ਆਰਟੀਕਾ ਹਾਦਸੇ ਦਾ ਸ਼ਿਕਾਰ ਹੋਈ ਹੈ। ਔਰ ਦੱਸ ਦਈਏ ਕਿ ਧੁੰਦ ਸੀਗੀ ਔਰ ਧੁੰਦ ਦੇ ਵਿੱਚ ਆਰਟੀਕਾ ਗੱਡੀ ਜਿਹੜੀ ਹੈ ਫਿਰੋਜ਼ਪੁਰ ਦੀ ਤਰਫੋਂ ਆ ਰਹੀ ਸੀ, ਲੋਕਲ ਗੱਡੀ ਦੱਸੀ ਜਾ ਰਹੀ ਹੈ, ਔਰ ਟਰਾਲੀ ਜਿਹੜੀ ਹੈ ਇਹ ਫਾਜ਼ਿਲਕਾ ਤੋਂ ਦੱਸੀ ਜਾ ਰਹੀ ਹੈ, ਜਿਸ ਨੇ ਰੋਡ ਕ੍ਰਾਸ ਕਰਕੇ ਇਸ ਸਾਈਡ ਤੇ ਖੜਨਾ ਸੀ। ਇਹੋ ਜਿਹੇ ਦੇ ਵਿੱਚ ਗੱਡੀ ਜਿਹੜੀ ਹੈ ਉਹ ਰੋਡ ਤੇ ਆ ਰਹੀ ਸੀ ਤਾਂ ਅਚਾਨਕ ਜਿਹੜਾ ਹੈਗਾ ਟਰਾਲੀ ਅੱਗੇ ਆ ਗਈ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ। ਬਾਈ ਜੀ, ਆਪਣੀ ਗੱਡੀ ਹੈ? ਬਾਈ, ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਭਾਜੀ, ਗੱਡੀ ਟੋਟਲ ਲਾਸ ਹੋ ਗਈ ਜੀ, ਗੱਡੀ ਦੇ ਪੱਲੇ ਕੁਛ ਨਹੀਂ ਰਿਹਾ ਹੈਗਾ ਜੀ।
ਇੰਸ਼ੋਰੈਂਸ ਵਗੈਰਾ ਹੈਗਾ?
ਸਰ, ਇੰਸ਼ੋਰੈਂਸ ਹੈਗਾ ਜੀ।
ਹਾਂ।
ਹਾਂਜੀ, 50% ਹੈਗਾ ਜੀ ਪੂਰਾ। ਗੱਡੀ ਦੀ ਪੂਰੀ ਲੋਸ ਹੈ ਜੀ, ਗੱਡੀ ਏਅਰ ਬੈਗ ਖੁੱਲ ਗਿਆ ਜੀ, ਗੱਡੀ ਦੇ ਪੱਲੇ ਕੁਛ ਨਹੀਂ ਰਹਿ ਗਿਆ ਜੀ।
ਹਾਂ, ਕਿਹੜਾ ਮਾਡਲ ਹੈ ਗੱਡੀ ਇਹ?
2023 ਮਾਡਲ ਹੈ ਜੀ।
ਅੱਛਾ, ਇਸੇ ਸਾਲ ਹੀ ਨਵੀਂ ਹੈ ਬਿਲਕੁਲ ਫਿਰ ਤੇ?
ਨਵੀਂ ਕਢਾਈ ਹੈ ਜੀ।
ਅੱਛਾ, ਕੀ ਕੰਮ ਕਰਦੇ ਹੋ?
ਸਰ, ਟੈਕਸੀ ਦਾ ਕੰਮ ਹੈ ਓਨਲੀ ਜੀ, ਹੋਰ ਕੋਈ ਨਹੀਂ।
ਟੈਕਸੀ ਦਾ ਕੰਮ ਹੈ?
ਹਾਂਜੀ ਸਰ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਮੋਹਰ ਸਿੰਘ ਵਾਲਾ ਜੀ।
ਕਿੰਨੀਆਂ ਗੱਡੀਆਂ ਤੁਹਾਡੇ ਕੋਲੇ?
ਸਰ, ਦੋ ਗੱਡੀਆਂ ਜੀ।
ਦੋ ਗੱਡੀਆਂ। ਅੱਛਾ, ਇਹ ਕਿਸ਼ਤਾਂ ਤੇ ਹੋਣੀ ਹੈ? ਕਿਸ਼ਤਾਂ ਤੇ?
ਹਾਂਜੀ, ਕਿਸ਼ਤਾਂ ਤੇ ਦੋਨੇ।
ਲੋਨ ਤੇ ਹੈ?
ਹਾਂਜੀ ਸਰ।
ਅੱਛਾ, ਅੱਛਾ। ਰੁਜ਼ਗਾਰ ਨੂੰ ਮਤਲਬ ਕਿ
ਮਤਲਬ ਰੁਜ਼ਗਾਰ ਇਹੀ ਸਾਡਾ ਹੈਗਾ ਜੀ, ਹੋਰ ਕੋਈ ਰੁਜ਼ਗਾਰ ਹੈ ਨਹੀਂ ਗਾ ਜੀ। ਓਨਲੀ ਗੱਡੀ ਹੈ ਜੀ।
ਤਾਂ ਬਿਲਕੁਲ ਜਿਹੜੇ ਬੰਦੇ ਦਾ ਨੁਕਸਾਨ ਹੁੰਦਾ ਉਹਨੂੰ ਹੀ ਪਤਾ ਹੁੰਦਾ ਹੈ, ਰੁਜ਼ਗਾਰ ਹੈ ਜਿਹਦਾ ਉਹਨੂੰ ਪਤਾ ਹੈ ਕਿ ਨੁਕਸਾਨ ਕੀ ਹੁੰਦਾ ਹੈ। ਬੇਸ਼ੱਕ ਦੀ ਜਿਹੜਾ ਹੈਗਾ ਇਸ ਦਾ ਇੰਸ਼ੋਰੈਂਸ ਹੈਗਾ, ਪਰ ਇੰਸ਼ੋਰੈਂਸ ਵੀ ਦੱਸਦੇ ਕਿ 50% ਹੈ। ਬਾਈ ਜੀ, ਸੜਕ ਤੇ ਹਾਦਸੇ ਬੜੇ ਹੋ ਰਹੇ ਹੈ, ਧੁੰਦ ਦੇ ਕਾਰਨ ਇਹ ਦੂਜਾ ਹਾਦਸਾ ਹੈ। ਪਹਿਲਾਂ ਇੱਕ ਬੱਸ ਜਿਹੜੀ ਹਾਦਸੇ ਦਾ ਸ਼ਿਕਾਰ ਹੋਈ ਹੈ, ਹੁਣ ਇਹ ਦੂਜਾ ਹਾਦਸਾ, ਕੀ ਕਹੋਗੇ?
ਹਾਦਸੇ ਦਾ ਕਾਰਨ ਇਹ ਹੈ ਵੀ ਜਿਹੜੀ ਰੋਡ ਤੇ ਚੱਲ ਰਿਹਾ ਕੁਝ ਡਰਾਈਵਰਾਂ ਦੀਆਂ ਅਣਗਹਿਲੀਆਂ ਵੀ ਹੈਗੀਆਂ ਨੇ। ਇਹ ਹੁਣ ਜਿਹੜੀ ਟਰਾਲੀ ਹੈ, ਇਹ ਪੂਰਾ ਰੋਡ ਮੱਲ ਲੈਂਦੀ ਹੈ। ਰੋਡ ਮੱਲਣ ਦੇ ਕਾਰਨ ਇਹਨਾਂ ਦੇ ਅੱਗੋਂ ਜਿਹੜੀਆਂ ਲਾਈਟਾਂ ਨੇ, ਉਹ ਵੀ ਬਹੁਤ ਘੱਟ ਹੁੰਦੀਆਂ ਨੇ। ਇੱਕ ਧੁੰਦ ਦੇ ਵਿੱਚ ਇਹਨਾਂ ਦੇ ਕਲਰ ਹੀ ਇਹੋ ਜਿਹਾ, ਧੁੰਦ ਵਰਗਾ ਪਤਾ ਹੀ ਨਹੀਂ ਲੱਗਦਾ ਵੀ ਟਰਾਲੀ ਭੁੰਗ ਵਾਲੀ ਜਾ ਰਹੀ ਹੈ, ਟਰੈਕਟਰ ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਜਾ ਰਿਹਾ। ਜਦੋਂ ਇਹ ਆ ਰਿਹਾ ਸੀ, ਜਿਹੜਾ ਸਾਨੂੰ ਇਹਨਾਂ ਦੇ ਦੱਸਣ ਦੇ ਮੁਤਾਬਕ ਹੈ ਵੀ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਤੇ ਵੀ ਮੈਂ ਜਾ ਰਿਹਾ ਸੀ JALALABAD ਨੂੰ, ਤੇ ਇਹ JALALABAD ਤੋਂ ਫਿਰੋਜ਼ਪੁਰ ਨੂੰ ਟਰਾਲੀ ਜਾ ਰਹੀ ਸੀ। ਇਹਨੇ ਯਕਦਮ ਕੱਟ ਮਾਰਤਾ, ਉਹਨੂੰ ਪਤਾ ਹੀ ਨਹੀਂ ਲੱਗਿਆ, ਫਿਰ ਉਹਨੇ ਬ੍ਰੇਕ ਵੀ ਨਹੀਂ ਲੱਗੀ, ਸੈਂਟਰ ਦੇ ਵਿੱਚ ਗੱਡੀ ਵੱਜੀ ਆ, ਉੱਥੋਂ ਖਿੱਚ ਕੇ ਇੱਥੋਂ ਤੱਕ ਲੈ ਆਈ ਹੈ। ਘੱਟ ਤੋਂ ਘੱਟ ਮੇਰੇ ਹਿਸਾਬ ਨਾਲ 20 ਫੁੱਟ ਗੱਡੀ ਨੂੰ ਖਿੱਚ ਕੇ ਇੱਥੋਂ ਤੱਕ ਲੈ ਆਂਦਾ।
ਅੱਛਾ, ਖਿੱਚ ਕੇ ਲੈ ਆਂਦਾ ਇੱਧਰ।
ਹਾਂਜੀ ਹਾਂਜੀ, 20 ਫੁੱਟ।
ਇਹ ਡਰਾਈਵਰ ਨੂੰ ਪਤਾ ਹੀ ਨਹੀਂ ਲੱਗਾ?
ਇਹ ਡਰਾਈਵਰ ਨੂੰ, ਟਰੈਕਟਰ ਨੂੰ ਪਤਾ ਨਹੀਂ ਲੱਗਾ। ਫਿਰ ਉਸ ਤੋਂ ਬਾਅਦ ਉਹਨੇ ਅਟਕਾ ਵਾਲੇ ਡਰਾਈਵਰ ਨੂੰ ਕੱਢਿਆ ਵੀ ਨਹੀਂ।
ਅੱਛਾ।
ਆਪ ਉੱਤਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਵੀ ਮੈਂ ਭੱਜ ਜਾਵਾਂ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ।
ਹੁਣ ਕਿੱਥੇ ਆ ਉਹ?
ਵੇਖਿਆ ਵੀ ਵਿੱਚ ਇੱਕ ਜਣੇ ਨੇ ਕਿ ਦੋ ਨੇ ਕਿ ਚਾਰ ਨੇ ਕਿ ਪੰਜ ਨੇ।
ਅੱਛਾ।
ਹਾਂਜੀ, ਉਹ ਟਰੈਕਟਰ ਛੱਡ ਕੇ ਫਰਾਰ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦੇ ਮਾਲਕ ਆਏ ਨੇ, ਉਹਨਾਂ ਨੂੰ ਪਤਾ, ਉਹਨੇ ਫੋਨ ਕੀਤਾ ਵੀ ਮੇਰੀ ਵੀ ਲੱਗ ਗਈ ਤੇ ਮੈਂ ਉੱਥੋਂ ਚਲਾ ਗਿਆ। ਮਾਲਕ ਆਏ ਨੇ, ਉਹ ਇੱਥੇ ਮੌਜੂਦ ਨੇ।
ਹੂੰ। ਕਿੰਨੇ ਜਣੇ ਸੀ ਆਰਟਿਕਾ 'ਚ?
ਆਟਕਾ 'ਚ ਇਕੱਲਾ ਡਰਾਈਵਰ ਹੀ।
ਕੱਲਾ ਡਰਾਈਵਰ ਸੀਗਾ।
ਹਾਂਜੀ।
ਅੱਛਾ, ਗੇੜਾ ਗੂੜਾ ਲੈਣ ਚੱਲਿਆ ਸੀ?
ਹਾਂਜੀ, ਇਹਦੇ ਬਰਾਤ ਸੀ ਅੱਜ, ਇਹਨੇ ਤੇ ਗੇੜਾ ਲਾਉਣ ਚੱਲਿਆ ਸੀ। ਲਗਭਗ 8, 8:15 ਦੇ ਵਿੱਚ ਇਹ ਜਿਹੜਾ ਹੈ ਹਾਦਸਾ ਹੋਇਆ ਹੈ।
ਜੀ, ਤਾਂ ਬਿਲਕੁਲ ਧੁੰਦ ਦੇ ਕਾਰਨ ਜਿਹੜਾ ਹੈਗਾ ਅੱਜ ਦੂਸਰਾ ਹਾਦਸਾ JALALABAD ਵਿਖੇ। ਤਾਂ ਅਸੀਂ ਵੀ ਜਿਹੜਾ ਤੁਹਾਨੂੰ ਅਪੀਲ ਕਰਦੇ ਹਾਂ ਕਿ ਰੋਡ ਤੇ ਧੁੰਦ ਦੇ ਵਿੱਚ ਧਿਆਨ ਨਾਲ ਵਹੀਕਲ ਚਲਾਓ। ਇੱਕ ਵੱਡਾ ਹਾਦਸਾ ਹੋ ਗਿਆ। ਹਾਲਾਂਕਿ ਅੱਜ ਦੇ ਦੋਨੇ ਹਾਦਸਿਆਂ ਦੇ ਵਿੱਚ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਨੁਕਸਾਨ ਤੇ ਨੁਕਸਾਨ ਹੈ। ਗੱਡੀ ਦਾ ਨੁਕਸਾਨ ਹੋਇਆ, ਬੱਸ ਦਾ ਨੁਕਸਾਨ ਹੋਇਆ, ਸਕੂਲੀ ਬੱਚੇ ਦੋ ਮਾਮੂਲੀ ਜਿਹੜੇ ਆ ਉਹਨਾਂ ਦੇ ਸੱਟਾਂ ਲੱਗੀਆਂ। ਤਾਂ ਇਹੋ ਜਿਹੇ ਦੇ ਵਿੱਚ ਇਹ ਬਾਈ ਦੱਸਦਾ ਹੈ ਕਿ ਇਸ ਦਾ ਰੁਜ਼ਗਾਰ ਹੈ, ਗੱਡੀ ਜਿਹੜੀ ਹੈ 2023 ਮਾਡਲ ਹੈ, ਲੋਨ ਤੇ ਲਈ ਹੈ, ਕਿਸ਼ਤਾਂ ਤੇ ਹੈ ਔਰ ਇਸ ਦਾ ਰੁਜ਼ਗਾਰ ਸੀਗਾ ਔਰ ਰੁਜ਼ਗਾਰ ਨੂੰ ਹੀ ਜਿਹੜਾ ਧੱਕਾ ਲੱਗ ਗਿਆ ਹੈ। ਤਾਂ ਬਿਲਕੁਲ ਰੋਡ ਤੇ ਧੁੰਦ ਦੇ ਦਿਨਾਂ ਵਿੱਚ, ਖਾਸ ਤੌਰ ਤੇ ਧੁੰਦ ਦੇ ਦਿਨਾਂ ਵਿੱਚ ਧਿਆਨ ਨਾਲ ਚੱਲਣ ਦੀ ਜ਼ਰੂਰਤ ਹੈ। ferozpur Fazilka, ਪਿੰਡ ਅਮੀਰ ਖਾਸ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ferozpur Fazilka state highway number 20 ਤੇ ਪਿੰਡ ਅਮੀਰ ਖਾਸ, ਜਿੱਥੇ ਭੁੰਗ ਦੀ ਭਰੀ ਹੋਈ ਟਰਾਲੀ ਅਤੇ ਇੱਕ ਆਰਟਿਗਾ ਦੇ ਵਿਚਾਲੇ ਹਾਦਸਾ ਵਾਪਰਿਆ ਹੈ। ਧੁੰਦ ਦੇ ਕਾਰਨ ਭੁੰਗ ਦੀ ਭਰੀ ਹੋਈ ਟਰਾਲੀ ਫਾਜ਼ਿਲਕਾ ਤੋਂ ਆ ਰਹੀ ਸੀ ਔਰ ਇਸ ਦੇ ਵੱਲੋਂ ਰੋਡ ਕ੍ਰਾਸ ਕਰਕੇ ਟਰਾਲੀ ਇੱਧਰ ਖੜੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਧਰੋਂ ਜਿਹੜੀ ਆਰਟਿਗਾ ਆ ਰਹੀ ਸੀ, ਆਰਟਿਗਾ ਜਿਹੜੀ ਹੈ ਉਸ ਦੇ ਵਿੱਚ ਵੱਜ ਜਾਂਦੀ ਹੈ। ਤਾਂ ਦੱਸਦੇ ਹੈ ਕਿ ਟਰੈਕਟਰ ਟਰਾਲੀ ਦਾ ਡਰਾਈਵਰ ਮੌਕੇ ਤੋਂ ਭੱਜ ਜਾਂਦਾ, ਫਰਾਰ ਹੋ ਜਾਂਦਾ ਹੈ। ਔਰ ਅੱਛਾ, ਇਹ ਗੱਡੀਆਂ ਸਾਈਡ ਤੇ ਕੀਤੀਆਂ ਤੁਸੀਂ ਕਿ
ਇਦਾਂ ਹੀ ਇਹਨੇ ਖਿੱਚ ਕੇ ਇੱਧਰ ਲੱਗੀ ਭੁੰਗ ਨੇ।
ਅੱਛਾ, ਐਕਸੀਡੈਂਟ ਹੋਇਆ, ਉਹਨੂੰ ਪਤਾ ਹੀ ਨਹੀਂ ਲੱਗਿਆ, ਉਹੀ ਲਈ ਹੈ।
ਉਹਨੂੰ ਤਾਂ ਰੋਕਿਆ ਹੀ ਨਹੀਂ।
ਰੁਕ, ਅੱਛਾ।
ਉਹਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਮੈਂ ਤਾਂ ਆਵਾਜ਼ਾਂ ਵਿੱਚੋਂ ਮਾਰ, ਮੈਂ ਤਾਂ ਮਤਲਬ ਏਅਰ ਬੈਗ ਖੁੱਲਿਆ ਤੇ ਮੈਂ ਬਚਿਆ। ਜੇ ਨਾ ਖੁੱਲਦੇ ਤਾਂ ਮੇਰੀ ਛੁੱਟੀ ਸੀ।
ਅੱਛਾ। ਅੱਛਾ, ਉਹਨੂੰ ਪਤਾ ਹੀ ਨਹੀਂ ਲੱਗਾ।
ਉਹਨੂੰ ਨਹੀਂ ਪਤਾ ਲੱਗਿਆ।
ਇੱਥੇ ਵਿਚਾਲੇ ਐਕਸੀਡੈਂਟ ਹੋਇਆ।
ਉਹ ਚਲੋ ਕੱਢਿਆ ਵੀ ਨਹੀਂ। ਹਾਂਜੀ, ਵਿਚਾਲੇ ਜੀ ਬਿਲ ਖਿੱਚ ਕੇ ਇੱਧਰ ਲਿਆ, 10 15 ਕਿਲੋ, 10 15 ਫੁੱਟ ਇੱਧਰ ਆ ਗਏ, ਦੇਖ ਲਓ ਜੀ ਆਪ।
ਅੱਛਾ, ਖਿੱਚ ਕੇ ਗੱਡੀ ਇੱਧਰ ਲੈ ਆਇਆ ਉਹ।
ਅਜੇ ਵਿੱਚ ਫਸੀ ਹੋਈ ਟਰਾਲੀ ਤੇ ਗੱਡੀ।
ਹਾਂ, ਤਾਂ ਬਿਲਕੁਲ ਏਅਰ ਬੈਗ ਦੀ ਵਜ੍ਹਾ ਨਾਲ ਬਚਤ ਹੋ ਗਈ ਡਰਾਈਵਰ ਦੀ ਔਰ ਹਾਦਸਾ ਲੇਕਿਨ ਫਿਰ ਵੀ ਜਿਹੜਾ ਹੈਗਾ ਵਾਪਰਿਆ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਸਾਰੀ ਜਾਣਕਾਰੀ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਦੇ ਬਦਲੇ ਤੁਹਾਡੇ ਤੋਂ ਸਿਰਫ ਸ਼ੇਅਰ ਮੰਗਦੇ ਹਾਂ। ਸ਼ੇਅਰ ਜ਼ਰੂਰ ਬਾਈ ਕਰ ਦਿਆ ਕਰੋ ਤਾਂ ਜੋ ਕਿ ਹੋਰ ਲੋਕ ਵੀ ਅਵੇਅਰ ਹੋਣ। ਧੁੰਦ ਦੇ ਵਿੱਚ ਕਿਸੇ ਵੇਲੇ ਵੀ ਹਾਦਸਾ ਜਿਹੜਾ ਹੈਗਾ ਉਹ ਵਾਪਰ ਸਕਦਾ ਹੈ, ਤਾਂ ਅਵੇਅਰਨੈਸ ਬਹੁਤ ਜ਼ਰੂਰੀ ਹੈ। ਬਿਨਾਂ ਕੰਮ ਤੋਂ ਜੇ ਜ਼ਰੂਰਤ ਨਹੀਂ ਹੈਗੀ ਤਾਂ ਧੁੰਦ ਦੇ ਵਿੱਚ ਸੜਕ ਤੇ ਵਹੀਕਲ ਨਾ ਹੀ ਚਲਾਇਆ ਜਾਵੇ, ਇਸ ਦੇ ਵਿੱਚ ਹੀ ਬਿਹਤਰੀ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਫਿਰੋਜ਼ਪੁਰ ਫਾਜ਼ਿਲਕਾ।